ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਮੇਰੇ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ, ਸਾਰਿਆਂ ਨੂੰ ਹੈਪੀ ਨਿਊ ਈਅਰ। ਅੱਜ ਅਸੀਂ ਬਣਾਵਾਂਗੇ ਨਿੰਬੂ ਦਾ ਬਹੁਤ ਜ਼ਿਆਦਾ ਟੇਸਟੀ ਅਚਾਰ, ਬਿਨਾਂ ਜ਼ਿਆਦਾ ਮਸਾਲਿਆਂ ਤੋਂ, ਬਿਨਾਂ ਤੇਲ ਤੋਂ ਬਣਾ ਕੇ ਤਿਆਰ ਕਰਾਂਗੇ। ਇਸ ਅਚਾਰ ਨੂੰ ਤੁਸੀਂ ਤਿੰਨ ਤੋਂ ਚਾਰ ਸਾਲ ਤੱਕ ਵੀ ਸਟੋਰ ਕਰਕੇ ਰੱਖ ਸਕਦੇ ਹੋ, ਬਿਲਕੁਲ ਵੀ ਇਹ ਖਰਾਬ ਨਹੀਂ ਹੋਊਗਾ ਜੇ ਤੁਸੀਂ ਮੇਰੇ ਤਰੀਕੇ ਨਾਲ ਬਣਾ ਕੇ ਤਿਆਰ ਕਰੋਗੇ ਤਾਂ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਨਿੰਬੂ ਦੇ ਅਚਾਰ ਦੀ ਰੈਸਪੀ ਸ਼ੁਰੂ ਕਰਦੇ ਹਾਂ। ਨਿੰਬੂ ਦਾ ਅਚਾਰ ਬਣਾਉਣ ਲਈ ਇੱਥੇ ਮੈਂ ਦੋ ਕਿਲੋ ਨਿੰਬੂ ਲਏ ਸੀ। ਇਹ ਥੋੜ੍ਹੇ ਮੋਟੇ ਛਿਲਕੇ ਵਾਲੇ ਨਿੰਬੂ ਆ, ਤੁਹਾਡੇ ਕੋਲ ਕਾਗਜ਼ੀ ਨਿੰਬੂ ਹੈਗੇ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਨਿੰਬੂਆਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਕੇ ਇਹਨਾਂ ਨੂੰ ਸੁਕਾ ਲਿਆ ਸੀ ਪੱਖੇ ਦੀ ਹਵਾ ਵਿੱਚ ਰੱਖ ਕੇ। ਇਹਨਾਂ ਦੇ ਉੱਪਰ ਪਾਣੀ ਨਾ ਲੱਗਿਆ ਵਾ ਹੋਵੇ, ਜੇ ਇਹਨਾਂ ਦੇ ਉੱਪਰ ਪਾਣੀ ਲੱਗਿਆ ਵਾ ਹੋਊਗਾ ਤੁਹਾਡਾ ਅਚਾਰ ਖਰਾਬ ਹੋਣ ਦਾ ਜਿਹੜਾ ਡਰ ਰਹਿੰਦਾ ਆ। ਚੰਗੀ ਤਰ੍ਹਾਂ ਇਹਨਾਂ ਨੂੰ ਦੇਖੋ ਇਸ ਤਰੀਕੇ ਨਾਲ ਸਾਫ਼ ਕਰ ਲੈਣਾ। ਹੁਣ ਇਹਨਾਂ ਦੀ ਕਟਿੰਗ ਕਰਾਂਗੇ। ਕਟਿੰਗ ਅਸੀਂ ਇਹਨਾਂ ਨੂੰ ਥੋੜ੍ਹੇ ਛੋਟੇ ਪੀਸ ਵਿੱਚ ਕਟਿੰਗ ਕਰਾਂਗੇ ਤਾਂ ਕਿ ਖਾਣ ਟਾਈਮ ਇਹ ਵੇਸਟ ਨਾ ਹੋਵੇ ਸਾਡਾ ਅਚਾਰ। ਛੋਟੇ ਛੋਟੇ ਪੀਸ ਵਿੱਚ ਕਟਿੰਗ ਕਰ ਲਾਂਗੇ ਕਿਉਂਕਿ ਇਹ ਥੋੜ੍ਹੇ ਵੱਡੇ ਸਾਈਜ਼ ਦੇ ਨਿੰਬੂ ਆ, ਇਸ ਕਰਕੇ ਇਹਨੂੰ ਛੋਟੇ ਪੀਸ ਵਿੱਚ ਅਸੀਂ ਕਟਿੰਗ ਕਰ ਲਾਂਗੇ। ਇਹ ਦੇਖੋ ਇਹਨਾਂ ਨਿੰਬੂਆਂ ਵਿੱਚ ਬਿਲਕੁਲ ਵੀ ਬੀਜ ਨਹੀਂ ਹੁੰਦੇ ਹੈਗੇ, ਇਸ ਕਰਕੇ ਇਹਨਾਂ ਦੀ ਨਿੰਬੂਆਂ ਦੇ ਬੀਜ ਕੱਢਣ ਦੀ ਸਾਨੂੰ ਲੋੜ ਨਹੀਂ ਪਊਗੀ। ਇਸ ਤਰੀਕੇ ਨਾਲ ਅਸੀਂ ਸਾਰੇ ਨਿੰਬੂ ਕਟਿੰਗ ਕਰ ਲਾਂਗੇ। ਇਹ ਅਸੀਂ ਖੱਟਾ ਨਿੰਬੂ ਦਾ ਅਚਾਰ ਬਣਾ ਕੇ ਤਿਆਰ ਕਰਾਂਗੇ। ਜੇ ਤੁਸੀਂ ਮਿੱਠੇ ਨਿੰਬੂ ਦੀ ਰੈਸਪੀ, ਅਚਾਰ ਦੀ ਰੈਸਪੀ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦਾ ਹੈ ਉਹ ਵੀ। ਦੋ ਸੌ ਸੋਰੀ ਦੋ ਕਿਲੋ ਨਿੰਬੂਆਂ ਵਿੱਚ ਅਸੀਂ ਪਾਵਾਂਗੇ ਤਿੰਨ ਸੌ ਗ੍ਰਾਮ ਚਿੱਟਾ ਨਮਕ ਅਤੇ ਸੌ ਗ੍ਰਾਮ ਇਹਦੇ ਵਿੱਚ ਪਾਵਾਂਗੇ ਕਾਲਾ ਨਮਕ। ਅਸੀਂ ਦੋਨੋਂ ਨਮਕ ਪਾ ਰਹੇ ਹਾਂ, ਤੁਸੀਂ ਇਕੱਲਾ ਚਿੱਟਾ ਨਮਕ ਵੀ ਪਾ ਸਕਦੇ ਹੋ, ਪਰ ਕਾਲੇ ਨਮਕ ਪਾਉਣ ਨਾਲ ਜਿਹੜਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਆਉਂਦਾ ਆ। ਟੋਟਲ ਅਸੀਂ ਚਾਰ ਸੌ ਗ੍ਰਾਮ ਇਹਦੇ ਵਿੱਚ ਨਮਕ ਪਾਇਆ ਆ ਅਤੇ ਦੋ ਚਮਚ ਪਾਵਾਂਗੇ ਭੁੰਨਿਆ ਹੋਇਆ ਜੀਰਾ। ਇਹ ਮੈਂ ਥੋੜ੍ਹਾ ਜਿਹਾ ਭੁੰਨ ਕੇ ਦਰਦਰਾ ਜਿਹਾ ਪੀਸ ਕੇ ਰੱਖ ਲਿਆ ਸੀਗਾ, ਜ਼ਿਆਦਾ ਬਰੀਕ ਪਾਊਡਰ ਨਹੀਂ ਕਰਨਾ, ਥੋੜ੍ਹਾ ਦਰਦਰਾ ਜਿਹਾ ਪੀਸ ਲਾਂਗੇ ਇਹਨੂੰ ਭੁੰਨ ਕੇ। ਦੋ ਚਮਚ ਪਾਏ ਸੀ। ਇੱਕ ਚਮਚ ਪਾਵਾਂਗੇ ਅਜਵਾਇਣ ਦਾ, ਇੱਕ ਚਮਚ ਪਾਵਾਂਗੇ ਇਹਦੇ ਵਿੱਚ ਹਲਦੀ ਪਾਊਡਰ, ਇਹ ਅਸੀਂ ਕਲਰ ਲਈ ਪਾ ਰਹੇ ਹਾਂ, ਅਤੇ ਇੱਕ ਚਮਚ ਇਹਦੇ ਵਿੱਚ ਪਾਵਾਂਗੇ ਲਾਲ ਮਿਰਚਾਂ ਦਾ ਪਾਊਡਰ। ਇਹਦੇ ਵਿੱਚ ਜ਼ਿਆਦਾ ਮਸਾਲੇ ਅਸੀਂ ਨਹੀਂ ਪਾਣੇ ਹੈਗੇ, ਸਿਰਫ ਇਨ ਥੋੜ੍ਹੇ ਮਸਾਲਿਆਂ ਪਾ ਕੇ ਇਹ ਅਚਾਰ ਬਣਾ ਕੇ ਤਿਆਰ ਕਰ ਲਾਂਗੇ ਅਸੀਂ। ਇਹਨੂੰ ਅਸੀਂ ਅੱਜ ਕੱਲ੍ਹ ਜਿਵੇਂ ਧੁੱਪ ਨਹੀਂ ਨਿਕਲ ਰਹੀ ਹੈਗੀ, ਤੁਸੀਂ ਕਿਸੇ ਵੀ ਏਅਰ ਟਾਈਟ ਜਾਰ ਵਿੱਚ ਪਾ ਕੇ ਦੋ ਦਿਨ ਵਿੱਚ ਦੋ ਤਿੰਨ ਵਾਰ ਹਿਲਾ ਲੈਣਾ ਇਹਨੂੰ, ਇਹ ਚੰਗੀ ਤਰ੍ਹਾਂ ਮਿਕਸ ਹੋ ਜਾਂਦਾ ਮਸਾਲੇ, ਫਿਰ ਵੀ ਖਰਾਬ ਨਹੀਂ ਹੋਊਗਾ। ਇਹਦੇ ਵਿੱਚ ਜੇ ਤੁਸੀਂ ਨਮਕ ਦੀ ਮਾਤਰਾ ਠੀਕ ਰੱਖੋਗੇ, ਜਿਵੇਂ ਅਸੀਂ ਦੋ ਕਿੱਲੋ ਨਿੰਬੂਆਂ ਵਿੱਚ ਚਾਰ ਸੌ ਗ੍ਰਾਮ ਨਮਕ ਪਾਇਆ ਸੀ, ਜ਼ਿਆਦਾ ਨਮਕ ਹੀ ਪਾਉਣਾ ਇਹਦੇ ਵਿੱਚ, ਘੱਟ ਨਮਕ ਨਹੀਂ ਪਾਉਣਾ, ਕਿਉਂਕਿ ਅਚਾਰ ਕੋਈ ਵੀ ਹੋਵੇ ਉਹਦੇ ਵਿੱਚ ਜੇ ਨਮਕ ਦੀ ਮਾਤਰਾ ਜ਼ਿਆਦਾ ਹੁੰਦੀ ਆ ਤਾਂ ਤੁਹਾਡਾ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਇਹ ਲੰਬੇ ਸਮੇਂ ਤੱਕ ਜਿਹੜਾ ਤੁਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ। ਇੱਕ ਚਮਚ ਇਹਦੇ ਵਿੱਚ ਕਲੌਂਜੀ ਦਾ ਐਡ ਕਰਾਂਗੇ।
ਹੋਰ ਕੋਈ ਮਸਾਲਾ ਅਸੀਂ ਇਹਦੇ ਵਿੱਚ ਐਡ ਨਹੀਂ ਕਰਨਾ। ਇਹਨਾਂ ਨੂੰ ਚੰਗੀ ਤਰ੍ਹਾਂ ਮਸਾਲਿਆਂ ਨੂੰ ਅਸੀਂ ਮਿਕਸ ਕਰਕੇ ਕਿਸੇ ਇਹਨਾਂ ਨੂੰ ਸੁੱਕੇ ਜਾਰ ਵਿੱਚ ਪਾ ਕੇ ਇਹਨੂੰ ਸਟੋਰ ਕਰਕੇ ਰੱਖ ਲੈਣਾ ਆ। ਇਹ ਬਿਨਾਂ ਤੇਲ ਤੋਂ ਬਣਾ ਕੇ ਤਿਆਰ ਕਰਾਂਗੇ ਅਚਾਰ, ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗਾ। ਜੇ ਤੁਸੀਂ ਮਿੱਠੇ ਨਿੰਬੂ ਦੇ ਅਚਾਰ ਦੀ ਰੈਸਪੀ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ, ਮੈਂ ਅਪਲੋਡ ਕੀਤੀ ਹੋਈ ਆ। ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਇਆ ਸੀਗਾ ਮਿੱਠਾ ਅਚਾਰ ਵੀ। ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਿਆ ਆ। ਹੁਣ ਇਹਨੂੰ ਕਿਸੇ ਜਾਰ ਵਿੱਚ ਅਸੀਂ ਸਟੋਰ ਕਰਕੇ ਰੱਖ ਲਾਂਗੇ। ਤੁਸੀਂ ਕੋਈ ਵੀ ਕੰਚ ਦਾ ਜਾਰ ਲੈ ਰਹੇ ਹੋ ਜਾਂ ਤੁਸੀਂ ਪਲਾਸਟਿਕ ਦਾ ਲੈ ਰਹੇ ਹੋ, ਉਹ ਚੰਗਾ ਤਰ੍ਹਾਂ ਸੁੱਕਿਆ ਵਾ ਹੋਵੇ, ਬਿਲਕੁਲ ਨਮੀ ਨਾ ਹੋਵੇ ਇਹਦੇ ਵਿੱਚ। ਇਹਦੇ ਵਿੱਚ ਅਸੀਂ ਅਚਾਰ ਨੂੰ ਇਸ ਤਰੀਕੇ ਨਾਲ ਸਟੋਰ ਕਰਕੇ ਰੱਖ ਲਾਂਗੇ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ ਇਸ ਤਰੀਕੇ ਨਾਲ ਨਿੰਬੂ ਦਾ ਅਚਾਰ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦਾ ਆ। ਅਤੇ ਨਾ ਹੀ ਜ਼ਿਆਦਾ ਇਹਦੇ ਵਿੱਚ ਅਸੀਂ ਮਸਾਲੇ ਯੂਜ਼ ਕੀਤੇ ਆ ਅਤੇ ਨਾ ਹੀ ਇਹਦੇ ਵਿੱਚ ਅਸੀਂ ਤੇਲ ਦਾ ਯੂਜ਼ ਕੀਤਾ, ਬਿਲਕੁਲ ਸਿੰਪਲ ਤਰੀਕੇ ਨਾਲ ਹੀ ਬਣ ਕੇ ਤਿਆਰ ਹੋ ਜਾਂਦਾ ਆ। ਇਹਨੂੰ ਪੰਦਰਾਂ ਵੀਹ ਦਿਨ ਬਾਅਦ ਤੁਸੀਂ ਖਾਣਾ ਸਟਾਰਟ ਕਰ ਸਕਦੇ ਹੋ, ਇਹ ਬਣ ਕੇ ਤਿਆਰ ਹੋ ਜਾਂਦਾ ਆ। ਡੱਬੇ ਨੂੰ ਬੰਦ ਕਰਕੇ ਇਸ ਤਰੀਕੇ ਨਾਲ ਦਿਨ ਵਿੱਚ ਦੋ ਤਿੰਨ ਵਾਰ ਅਸੀਂ ਹਿਲਾ ਦੇਣਾ ਹੈ ਤਾਂ ਕਿ ਇਹਦੇ ਮਸਾਲੇ ਚੰਗੀ ਤਰ੍ਹਾਂ ਉੱਪਰ ਹੋ ਉੱਪਰ ਹੇਠ ਹੋ ਜਾਣ। ਸਾਡਾ ਨਿੰਬੂ ਦਾ ਅਚਾਰ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਚੈਨਲ 'ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਆ ਕਿਸੇ ਹੋਰ ਵਧੀਆ ਜੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।